ਗੁਰਮੁਖ ਪਿਆਰੇ ਸੀ, ਉਦੋਂ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਨਾਂ ਨੂੰ ਵੀ ਇੱਥੋਂ ਮਾਨਤਾ ਦਿੱਤੀ ਗਈ। ਗੁਰੂ ਘਰ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ, ਧਰਮ ਪਹਿਲਾਂ ਵਾ, ਫਿਰ ਰਾਜਨੀਤੀ ਆ। ਆਓ ਸਾਹਮਣੇ ਦੋ ਨਿਸ਼ਾਨ ਸਾਹਿਬ ਸੱਚੇ ਪਾਤਸ਼ਾਹ ਦੇ ਝੂਲਦੇ ਆ, ਜਿਹੜੇ ਭਗਤੀ ਤੇ ਸ਼ਕਤੀ ਦਾ ਸੰਦੇਸ਼ ਦਿੰਦੇ ਆ। ਮਹਿਸੂਸ ਕਰਦਾ ਕਿ ਸਾਨੂੰ ਹਰ ਪੱਖ ਤੋਂ ਤਗੜੇ ਹੋਣਾ ਚਾਹੀਦਾ, ਭਾਵੇਂ ਉਹ ਸਾਡਾ ਧਾਰਮਿਕ ਪੱਖ ਹੋਵੇ ਤੇ ਭਾਵੇਂ ਸਾਡਾ ਰਾਜਨੀਤਿਕ ਪੱਖ ਹੋਵੇ, ਭਾਵੇਂ ਆਰਥਿਕ ਹੋਵੇ, ਭਾਵੇਂ ਸਮਾਜਿਕ ਤੇ ਭਾਵੇਂ ਪਰਿਵਾਰਕ ਹੋਵੇ। ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਥੋਂ ਜਿਨ੍ਹਾਂ ਨੇ ਸੰਘਰਸ਼ ਕੀਤਾ, ਇਹਨਾਂ ਨੂੰ ਵੀ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਤੋਂ ਹੀ ਇਹ ਮਾਣ ਤਾਣ ਜਿਹੜਾ ਸੀ ਉਹ ਮਿਲਿਆ ਸੀ। ਸਿੱਖਾਂ ਲਈ ਇਕੱਠੇ ਹੋਣ ਲਈ ਬਹੁਤ ਕੁਛ ਆ। ਪਹਿਲੀ ਗੱਲ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ। ਦੂਜੀ ਗੱਲ, ਸਿੱਖ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜਨਮ ਲਵੇ, ਉਹ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ। ਪੰਜ ਕਕਾਰ ਅਸੀਂ ਸਾਰੇ ਪਾਉਂਦੇ ਔਰ ਇੱਕੋ ਹੀ ਆਓ। ਤੋ ਗੁਰੂ ਸਾਡਾ ਸਾਨੂੰ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਦਾ ਸੰਦੇਸ਼ ਦਿੰਦਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਈ ਉੱਨੀ ਸੌ ਚੁਰਾਨਵੇਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਜੋ ਉਦੋਂ ਦੇ ਸਿੰਘ ਸਾਹਿਬਾਨ ਸੀ ਤੇ ਹੋਰ ਸਾਡੇ ਜਿਹੜੇ ਗੁਰਮੁਖ ਪਿਆਰੇ ਸੀ, ਉਦੋਂ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਨਾਂ ਨੂੰ ਵੀ ਇੱਥੋਂ ਮਾਨਤਾ ਦਿੱਤੀ ਗਈ। ਗੁਰੂ ਘਰ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ, ਧਰਮ ਪਹਿਲਾਂ ਵਾ, ਫਿਰ ਰਾਜਨੀਤੀ ਆ। ਆਓ ਸਾਹਮਣੇ ਦੋ ਨਿਸ਼ਾਨ ਸਾਹਿਬ ਸੱਚੇ ਪਾਤਸ਼ਾਹ ਦੇ ਝੂਲਦੇ ਆ, ਜਿਹੜੇ ਭਗਤੀ ਤੇ ਸ਼ਕਤੀ ਦਾ ਸੰਦੇਸ਼ ਦਿੰਦੇ ਆ। ਗੁਰੂ ਨੇ ਆਪ ਦੋ ਤਲਵਾਰਾਂ ਧਾਰਨ ਕੀਤੀਆਂ, ਸੱਚੇ ਪਾਤਸ਼ਾਹ ਨੇ ਆਪ ਤਖਤ ਸਾਹਿਬ, ਫੇਰ ਚਵਰ, ਫੇਰ ਸੱਚੇ ਪਾਤਸ਼ਾਹ ਸਾਡੇ ਨੇ ਬਾਜ਼ ਰੱਖੇ ਆ। ਤੋ ਮੈਂ ਇੱਥੇ ਜਦੋਂ ਅੱਜ ਹਾਜ਼ਰ ਹੋਇਆ ਵਾਂ, ਸੱਚੇ ਪਾਤਸ਼ਾਹ ਦੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਆ, ਤੇ ਮੈਨੂੰ ਖੁਸ਼ੀ ਹੋਈ ਆ ਕਿ ਸਿੱਖ ਜਿਹੜੇ ਆ, ਹਰ ਸਿੱਖ ਇਹ ਮਹਿਸੂਸ ਕਰਦਾ ਕਿ ਸਾਨੂੰ ਹਰ ਪੱਖ ਤੋਂ ਤਗੜੇ ਹੋਣਾ ਚਾਹੀਦਾ, ਭਾਵੇਂ ਉਹ ਸਾਡਾ ਧਾਰਮਿਕ ਪੱਖ ਹੋਵੇ ਤੇ ਭਾਵੇਂ ਸਾਡਾ ਰਾਜਨੀਤਿਕ ਪੱਖ ਹੋਵੇ, ਭਾਵੇਂ ਆਰਥਿਕ ਹੋਵੇ, ਭਾਵੇਂ ਸਮਾਜਿਕ ਤੇ ਭਾਵੇਂ ਪਰਿਵਾਰਕ ਹੋਵੇ। ਤੋ ਮਾਨ ਸਾਹਿਬ ਵੱਲੋਂ ਮੈਨੂੰ ਸੱਦਾ ਦਿੱਤਾ ਗਿਆ ਹੈ ਤੇ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਸਾਰਾ ਪ੍ਰੋਗਰਾਮ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ, ਤੋ ਆਪਾਂ ਇੱਥੇ ਅੱਜ ਹਾਜ਼ਰ ਹੋਏ ਆ। ਕਿਉਂਕਿ ਜਿਨ੍ਹਾਂ ਨੂੰ ਵੀ ਇੱਥੋਂ ਸੱਚੇ ਪਾਤਸ਼ਾਹ ਦਾ ਥਾਪੜਾ ਵਾ, ਮੈਂ ਫੇਰ ਸਪਸ਼ਟ ਕਰਦਾ ਕਿ ਕਿਸੇ ਇੱਕ ਨੂੰ ਨਹੀਂ ਆ। ਜਿਵੇਂ ਪਿਛਲੇ ਕੁਝ ਸਮੇਂ ਤੋਂ ਇੱਕ ਮਾਹੌਲ ਜਿਹਾ ਵੀ ਬਣਿਆ ਵੀ ਕੋਈ ਕੋਈ ਇੱਕ ਧਿਰ ਮਾਨਤਾ ਪ੍ਰਾਪਤ ਆ। ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਥੋਂ ਜਿਨ੍ਹਾਂ ਨੇ ਸੰਘਰਸ਼ ਕੀਤਾ, ਇਹਨਾਂ ਨੂੰ ਵੀ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਤੋਂ ਹੀ ਇਹ ਮਾਣ ਤਾਣ ਜਿਹੜਾ ਸੀ ਉਹ ਮਿਲਿਆ ਸੀ। ਮੈਂ ਅੱਜ ਦੇ ਮੌਕੇ ਤੇ ਸਮੁੱਚੀ ਕੌਮ ਨੂੰ ਅਪੀਲ ਵੀ ਕਰਦਾ ਕਿ ਪਹਿਲਾਂ ਸਾਨੂੰ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ, ਨਾਲ ਦੀ ਨਾਲ ਸਾਨੂੰ ਇੱਥੇ ਪੰਜਾਬ ਦੇ ਵਿੱਚ ਜਾਂ ਪੂਰੀ ਦੁਨੀਆ 'ਚ ਆਪਣੇ ਆਪ ਨੂੰ ਅਸੀਂ ਤਗੜੇ ਕਰੀਏ, ਇਹ ਵੀ ਸਾਨੂੰ ਉਪਰਾਲੇ ਜਿਹੜੇ ਯਤਨ ਕਰਨੇ ਚਾਹੀਦੇ ਆ। ਪੰਥਕ ਏਕਤਾ, ਪੰਥਕ ਇਕੱਤਰਤਾ ਦੇ ਯਤਨ ਵੀ ਹੋਣੇ ਚਾਹੀਦੇ ਆ। ਮੈਂ ਹਰ ਥਾਂ ਤੇ ਇੱਕ ਗੱਲ ਕਰਦਾ, ਸਿੱਖਾਂ ਲਈ ਇਕੱਠੇ ਹੋਣ ਲਈ ਬਹੁਤ ਕੁਛ ਆ। ਪਹਿਲੀ ਗੱਲ, ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ। ਦੂਜੀ ਗੱਲ, ਸਿੱਖ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜਨਮ ਲਵੇ, ਉਹ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ। ਪੰਜ ਕਕਾਰ ਅਸੀਂ ਸਾਰੇ ਪਾਉਨੇ ਔਰ ਇੱਕੋ ਹੀ ਆਓ। ਤੋ ਗੁਰੂ ਸਾਡਾ ਸਾਨੂੰ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਦਾ ਸੰਦੇਸ਼ ਦਿੰਦਾ। ਮੈਂ ਸਮੁੱਚੀ ਕੌਮ ਨੂੰ, ਸੰਸਾਰ ਦੇ ਵਿੱਚ ਵਸਦੇ ਸਾਰੇ ਸਿੱਖਾਂ ਨੂੰ ਫੇਰ ਤੋਂ ਅਪੀਲ ਦੁਹਰਾਉਣਾ ਕਿ ਆਪਾਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ, ਇਸ ਗੱਲ ਦੇ ਉੱਤੇ ਹਮੇਸ਼ਾ ਪਰਪੱਕ ਰਹੀਏ ਤੇ ਦ੍ਰਿੜ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬੜੀ ਖੁਸ਼ੀ ਹੈ ਅਕਾਲੀ ਦਲ ਅੰਮ੍ਰਿਤਸਰ ਨੂੰ, ਸਾਰੀ ਪੰਥ ਨੂੰ, ਕਿ ਅੱਜ ਦੇ ਦਿਨ ਅਕਾਲੀ ਦਲ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ, ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਸੀ, ਉਹਨਾਂ ਨੇ ਇਸ ਪਾਰਟੀ ਦਾ ਐਲਾਨ ਕੀਤਾ ਸੀ ਔਰ ਸਾਨੂੰ ਅੰਮ੍ਰਿਤਸਰ ਐਲਾਨਨਾਮਾ ਦਿੱਤਾ ਗਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੀ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ, ਉਹਦੇ ਵਿੱਚ ਸਾਡਾ ਸਾਥ ਰਿਹਾ। ਬੇਸ਼ੱਕ ਮੁਸਲਮਾਨਾਂ ਦੀ ਬਬਰੀ ਮਸਜਿਦ ਹੋਵੇ, ਬੇਸ਼ੱਕ ਆਦਿਵਾਸੀਆਂ ਦੇ ਉੱਤੇ ਕਤਲ ਆਮ ਹੋਵੇ, ਕੋਈ ਵੀ ਕਸ਼ਮੀਰ ਦੇ ਵਿੱਚ ਵਾਕਿਆ ਹੋਇਆ ਤਾਂ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ। ਸੋ ਸਾਨੂੰ ਬਹੁਤ ਫਖਰ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਅੱਜ ਇੰਨੇ ਸਾਲਾਂ ਤੋਂ ਸੁਰਜੀਤ ਹੈ।